ਹਾਂਜੀ ਬੇਟਾ, ਉਮੀਦ ਹੈ ਬੇਟਾ ਤੁਸੀਂ ਪਹਿਲਾ ਪਾਰਟ, ਪਾਰਟ A ਦੇਖ ਲਿਆ ਹੋਊਗਾ, ਜਿਹਦੇ ਵਿੱਚ ਆਪਣੇ ਇੱਕ ਇੱਕ ਅੰਕ ਦੇ 30 ਪ੍ਰਸ਼ਨ ਸੀ। ਜੇ ਨਹੀਂ ਦੇਖਿਆ ਤਾਂ ਉਹ ਜ਼ਰੂਰ ਦੇਖ ਲਿਓ, ਆਪਣੇ ਚੈਨਲ ਦੇ ਉੱਤੇ ਮੌਜੂਦ ਹੈ, ਸਬਸਕ੍ਰਾਈਬ ਕਰ ਲਿਓ। ਤੇ 7th ਦੀ ਨਾ ਇੱਕ ਪਲੇਲਿਸਟ ਬਣੀ ਹੁੰਦੀ ਹੈ, ਜਿਹਦੇ ਵਿੱਚ ਤੁਹਾਨੂੰ ਸਾਰੇ ਪੇਪਰ, ਸਾਰਾ ਮਟੀਰੀਅਲ 7th class ਦਾ, ਈਵਨ ਕਿ ਪਹਿਲੇ 5-6 ਚੈਪਟਰਾਂ ਦੇ ਸੋਲੂਸ਼ਨ ਵੀ ਪੂਰੇ ਪੂਰੇ ਵੀ ਮਿਲ ਜਾਣਗੇ। ਸੋ ਪਲੇਲਿਸਟ ਦੇਖ ਲਿਓ। ਹੁਣ ਆਪਾਂ ਸਟਾਰਟ ਕਰਦੇ ਹਾਂ ਆਪਣੇ ਦੋ ਦੋ ਅੰਕ ਵਾਲੇ ਸਵਾਲ, ਯਾਨੀ ਕਿ ਪਾਰਟ ਬੀ, 2 ਅੰਕ ਵਾਲੇ ਪ੍ਰਸ਼ਨ, ਜਿਹਦਾ ਪਹਿਲਾ ਹੀ ਸਵਾਲ ਆਪਣਾ ਘਟਾਓ 3 ਜੋੜ 7 ਜੋੜ ਘਟਾਓ 8। ਤੇ ਜੇ ਘਟਾਓ ਦੇ ਦੇਖੀਏ ਤਾਂ ਟੋਟਲ ਕਿੰਨੇ ਨੇ ਆਪਣੇ ਕੋਲ? 3 ਆ ਪਏ ਨੇ, 8 ਆ ਸੀ, ਤਾਂ ਘਟਾਓ ਦੇ ਕਿੰਨੇ ਨੇ? 11। ਜੋੜ ਦੇ ਕਿੰਨੇ ਨੇ? 7। ਤਾਂ ਵੱਧ ਕਿਹੜੇ ਨੇ? ਘਟਾਓ ਵਾਲੇ ਕਿੰਨੇ ਵੱਧ ਨੇ? 4। ਤਾਂ ਆਪਣਾ ਆਨਸਰ ਕਿੰਨਾ ਆ ਗਿਆ? -4। ਵੈਰੀ ਈਜੀ ਸਵਾਲ ਸੀ। ਜੇਕਰ 6 ਖਿਡੌਣਿਆਂ ਦੀ ਕੀਮਤ 30 ਰੁਪਏ ਹੈ ਤਾਂ 21 ਖਿਡੌਣਿਆਂ ਦੀ ਕੀਮਤ ਕਿੰਨੀ ਹੋਵੇਗੀ? Cost of 6 toys 30, cost of 21 toys। ਤਾਂ ਹੁਣ ਦੇਖੋ, ਸਿੱਧਾ ਹੀ ਇਹ ਸਵਾਲ ਹੈ, 6 ਟੁਆਇਜ਼ ਬਰਾਬਰ ਹੈ 30 ਰੁਪੀਸ, ਤਾਂ 1 ਟੁਆਏ ਕਿੰਨੇ ਦਾ ਹੋ ਗਿਆ? ਪੰਜਾਬੀ ਵਾਲੇ ਟੁਆਏ ਦੇ ਖਿਡੌਣਾ ਲਿਖ ਸਕਦੇ ਆ, 30 ਬਟੇ 6 ਬਰਾਬਰ ਹੈ 5 ਰੁਪਏ। ਤਾਂ ਇੱਕ ਖਿਡੌਣਾ 5 ਰੁਪਏ ਦਾ, ਤਾਂ ਹੁਣ ਆਪਣੇ ਪੁੱਛੇ ਕਿੰਨੇ ਨੇ? 21 ਟੁਆਏ, ਤਾਂ 5 ਗੁਣਾ 21 ਬਰਾਬਰ ਹੈ 105 ਰੁਪੀਸ। ਇੰਨਾ ਕੀ ਸਵਾਲ ਸੀ। ਤਾਂ 21 ਖਿਡੌਣੇ ਦੀ ਕੀਮਤ ਹੈ 105 ਰੁਪਏ। ਅਗਲਾ ਸਵਾਲ ਉਸ ਤੋਂ ਵੀ ਸੌਖਾ ਹੈ। ਘਟਾਓ 4 ਦੀ ਘਾਤ 3, 5 ਦੀ ਘਾਤ 2। ਘਟਾਓ 4 ਦੀ ਘਾਤ 3 ਦਾ ਮਤਲਬ ਘਟਾਓ 4 ਗੁਣਾ ਘਟਾਓ 4 ਗੁਣਾ ਘਟਾਓ 4, ਕਿੰਨੇ ਵਾਰੀ? 3 ਵਾਰੀ। ਤੇ 5 ਕੈ ਵਾਰੀ? 2 ਵਾਰੀ, ਕਿਉਂਕਿ ਦੂਆ ਲਿਖਿਆ ਤਾਂ 2 ਵਾਰੀ ਹੁੰਦਾ, ਤੀਆ ਲਿਖਿਆ ਘਾਤ ਪਾਵਰ ਤਾਂ 3 ਵਾਰੀ ਹੁੰਦਾ। ਤਾਂ ਚੌਕਮ ਚੌਕੀ 16, 16 ਚੌਕੇ 64, ਗੁਣਾ 5 5 25। ਇੱਕ ਚੀਜ਼ ਆਪਾਂ ਨੇ ਮਿਸ ਕੀਤੀ ਹੋਈ ਹੈਗੀ ਘਟਾਓ। ਕਿਉਂ? ਕਿਉਂਕਿ ਦੇਖੋ ਬੇਟਾ, ਜੇ ਘਟਾਵਾਂ ਜੋਟੇ 'ਚ ਹੋਣ, ਪੇਅਰ 'ਚ ਹੋਣ, ਮਤਲਬ ਘਟਾਓ ਦੀ ਪਾਵਰ 2 ਹੁੰਦੀ ਤਾਂ ਇਹ ਜੋੜ ਬਣ ਜਾਂਦਾ, ਪਰ ਜੇ ਘਟਾਓ ਦੀ ਪਾਵਰ 3 ਹੈ ਤਾਂ ਇਹ ਘਟਾਓ ਹੀ ਰਹੇਗਾ। ਇਹ ਯਾਦ ਰੱਖਣਾ, ਠੀਕ ਹੈ। ਤੇ ਵੈਸੇ ਮੈਂ ਤੁਹਾਨੂੰ ਲਿਖ ਕੇ ਵੀ ਦਿਖਾਤਾ। ਤਾਂ ਘਟਾਓ 64 ਗੁਣਾ 25, ਇਹ ਹੁੰਦਾ ਘਟਾਓ 1600। ਤਾਂ ਆਨਸਰ ਆਪਣਾ ਲਿਖਣਾ -1600।
ਇੰਨਾ ਹੀ ਆਪਣਾ ਕੰਮ ਸੀ। ਅਗਲਾ ਸਵਾਲ ਹੈ, Connect diagram to form the cube is incomplete। ਮਤਲਬ ਜਿਹੜੀ ਇਹ ਸ਼ਕਲ ਬਣੀ ਵੀ ਆਪਣੇ ਕੋਲੇ, ਇਹ ਇਨਕੰਪਲੀਟ ਹੈ। ਕਿਉਂ ਇਨਕੰਪਲੀਟ ਹੈ? ਕਹਿੰਦੇ ਵੀ ਯਾਦ ਰੱਖਿਓ, ਕਿਊਬ ਦੇ ਕਿੰਨੇ ਫੇਸ ਹੁੰਦੇ ਨੇ? 6 ਫੇਸ ਹੀ ਹੁੰਦੇ ਨੇ। ਯਾਦ ਰੱਖੋ ਕਿ ਘਣ ਦੇ 6 ਫਲਕ ਹੁੰਦੇ ਨੇ। ਆਪਾਂ ਨੂੰ ਪਤਾ ਕੋਈ ਵੀ ਬਕਸਾ ਆਪਾਂ ਬਣਾਉਣਾਗਾ, ਘਣ ਦੇਖੋ ਬੇਟਾ ਇਦਾਂ ਹੁੰਦਾ। ਪਹਿਲਾਂ ਵੀ ਤੁਹਾਨੂੰ ਮੈਂ ਇੱਕ ਸ਼ਕਲ ਦੇ ਵਿੱਚ ਬਣਾ ਕੇ ਦੱਸਿਆ ਸੀ, ਠੀਕ ਹੈ। ਇਹ ਆਪਣੇ ਕੋਲ ਕੀ ਇੱਕ ਘਣ ਹੈ, ਜਿਵੇਂ ਤੁਹਾਡੀ ਲਿੱਡੋ ਵਾਲੀ ਡਾਈਸ ਹੁੰਦਾਗਾ, ਜਿਹਦੇ 1 ਤੋਂ ਲੈ ਕੇ 6 ਤੱਕ ਲਿਖਿਆ ਹੁੰਦਾ। ਤੇ ਇਹ ਬਣਾਉਣ ਲਈ ਆਪਾਂ ਨੂੰ 6 ਚੀਜ਼ਾਂ ਦੀ ਲੋੜ ਹੈ। ਤਾਂ ਕਿਵੇਂ ਬਣੂਗਾ? ਬੜਾ ਹੀ ਈਜੀ ਹੈ। ਵਿਚਾਲੜੇ ਦੇ ਉੱਪਰ ਇੱਕ ਲਾ ਦਿਓ, ਵਿਚਾਲੜੇ ਦੇ ਇੱਕ ਨੀਚੇ ਲਾ ਦਿਓ। ਕਿੰਨੇ ਫਲਕ ਹੋ ਗਏ ਆਪਣੇ? 1, 2, 3, 4 ਤੇ 1, 5। 5 ਹੋ ਗਏ। ਚਾਹੀਦੇ ਕਿੰਨੇ ਨੇ? 6। ਤਾਂ ਛੇਵਾਂ ਜਿੱਧਰ ਮਰਜ਼ੀ ਲਾ ਦਿਓ, ਬਣ ਗਏ 6। ਤਾਂ ਤੁਹਾਡੀ ਫਿਗਰ ਸਮਝ ਲੱਗ ਗਈ। ਇੱਕ ਉੱਪਰ ਡੱਬੀ ਲਾਉਣੀ ਹੈ, ਇੱਕ ਨੀਚੇ ਲਾਉਣੀ ਹੈ ਵਿਚਾਲੜੀ ਰਕਮ ਦੇ। ਇੱਕ ਮਗਰਲੇ ਪਾਸੇ ਲਾ ਦਿਓ ਜਾਂ ਮੂਰਲੇ ਪਾਸੇ ਲਾ ਦੇ, ਤਾਂ ਵੀ ਕੋਈ ਫਰਕ ਨਹੀਂ ਪੈਣਾ, ਲਾਉਣਾ ਇੱਕੋ ਹੀ ਹੈ। ਤੇ ਤੁਹਾਡੀ ਹੋ ਗਈ 6 ਫਲਕ ਪੂਰੇ ਹੋ ਗਏ। ਇਸ ਤੋਂ ਬਾਅਦ ਆਪਾਂ ਚੱਲਦੇ ਹਾਂ 4-4 ਨੰਬਰਾਂ ਵਾਲੇ ਪ੍ਰਸ਼ਨਾਂ ਵੱਲ। ਕਿ 2-2 ਵਾਲੇ ਹੋ ਗਏ, 2 ਵਾਲੇ 4 ਪ੍ਰਸ਼ਨ ਆਪਾਂ ਕਰ ਲਏ, ਮਤਲਬ 8 ਨੰਬਰ ਦਾ ਕੰਮ ਆਪਣਾ ਹੋ ਗਿਆ। ਹੁਣ ਆਪਾਂ 4-4 ਅੰਕਾਂ ਵਾਲੇ ਸਵਾਲ ਦੇਖਾਂਗੇ, ਬੜੇ ਈਜੀ ਨੇ ਵੀ। ਰਾਹੁਲ ਅਰਨ 44,000, 44,000 ਰੁਪਏ ਇੱਕ ਮਹੀਨੇ 'ਚ, ਤੇ ਖਰਚਾ ਕਿੰਨਾ ਕਰਦਾ? 3/4 of his income every month and saves the remaining, ਬਾਕੀ ਬਚਾ ਲੈਂਦਾ। ਦੇਖੋ ਜੀ, 3/4 ਖਰਚਦਾ ਤਾਂ ਬਚਾ ਕਿੰਨੇ ਲੈਂਦਾ? 1/4। ਇਹਨੂੰ ਯਾਦ ਰੱਖਣਾ ਕਿਉਂ ਟੋਟਲ 1 ਹੋ ਗਿਆ ਸੈਲਰੀ, 1 ਚੋਂ 3/4 ਘਟਾਈਏ, ਕਿੰਨਾ ਬਚ ਗਿਆ? 1/4। ਡਾਇਰੈਕਟ ਵੀ ਲਿਖ ਸਕਦੇ। ਤਾਂ ਉਹਨਾਂ ਨੇ ਪੁੱਛਿਆ, find out the monthly saving, ਮਹੀਨੇ ਦੇ ਕਿੰਨੇ ਬਚਾਉਂਦਾ। ਰਾਹੁਲ ਹਰ ਮਹੀਨੇ ਇੰਨੇ ਰੁਪਏ ਕਮਾਉਂਦਾ, 3/4 ਖਰਚਾ ਕਰਦਾ, ਬਾਕੀ ਬਚਤ ਕਰਦਾ। ਮਹੀਨਾਵਾਰ ਬਚਤ ਦੱਸੋ, ਮਹੀਨਾਵਾਰ ਬਚਤ। ਸਵਾਲ ਤੁਹਾਡਾ ਮੈਂ ਪਹਿਲੇ ਹੀ ਸੌਖਾ ਕਰਤਾ। 44,000 ਟੋਟਲ ਆਮਦਨ ਗੁਣਾ ਕਿੰਨਾ ਕਰਨਾ? ਬੱਚੇ ਕਰ ਲੈਂਦੇ, ਪਹਿਲਾਂ ਖਰਚਾ ਕੱਢ ਲੈਂਦੇ ਨੇ 3/4 ਨਾਲ ਗੁਣਾ ਕਰਕੇ, ਲੋੜ ਹੀ ਨਹੀਂ, ਸਿੱਧਾ ਹੀ 1/4 ਨਾਲ ਗੁਣਾ ਕਰ ਦੋ। ਤੇ ਖਰਚਾ ਸੀ ਤਾਂ ਆਪਣੇ ਕੋਲ ਕੀ ਲਿਖਤੀ ਹੁਣ? ਬਚਤ। ਜੇ 3/4 ਨਾਲ ਕੱਢਾਂਗੇ, ਫਿਰ ਆਪਣਾ ਖਰਚਾ ਨਿਕਲਿਆ। ਖਰਚਾ ਬਚਤ ਚੋਂ ਘਟਾ ਦਾਂਗੇ ਤਾਂ ਵੀ ਆਨਸਰ ਉਨਾ ਹੀ ਆਊਗਾ। 4 ਨੂੰ ਕੱਟਿਆ ਇਹ ਤੇ ਕਿੰਨਾ ਆ ਗਿਆ? 11,000। ਤੇ ਇੱਥੇ ਆਪਣਾ ਸਿੱਧਾ ਹੀ ਆਨਸਰ ਆ ਗਿਆ ਇੱਕ ਲਾਈਨ ਦੇ ਵਿੱਚ। ਮਹੀਨਾਵਾਰ ਬਚਤ ਕਿੰਨੀ ਆ ਗਈ? 11,000 ਰੁਪਏ। ਉਸ ਤਰ੍ਹਾਂ ਤੁਹਾਡਾ ਕੀ ਨਿਕਲਦਾ? ਪਹਿਲਾਂ ਖਰਚ ਨਿਕਲਦਾ, ਉਹ ਵੀ ਦੱਸ ਦੇਣਾ, ਕਈ ਬੱਚੇ ਉੱਦਾਂ ਵੀ ਕਰਦੇ ਨੇ। 3/4 11, 11 ਤੀਆ 33,000। ਲੈਂਥੀ ਕਰਨਾ ਤੁਹਾਡੀ ਮਰਜ਼ੀ, ਅੱਗੇ ਲਿਖਦੇ ਨੇ ਬਚਤ 44,000 ਘਟਾਓ 33,000 ਬਰਾਬਰ ਹੈ 11,000 ਰੁਪਏ। ਹੁਣ ਤੁਸੀਂ ਦੇਖੋ ਤੁਹਾਨੂੰ ਕਿਹੜਾ ਮੈਥਡ ਸੌਖਾ ਲੱਗਿਆ, ਜਿਹੜਾ ਮਰਜ਼ੀ ਤੁਸੀਂ ਲਾ ਸਕਦੇ ਹੋ। ਇਹਦੇ ਵਿੱਚ ਆਪਣੇ ਕੋਲ ਜਾਂਗੀ, ਦੇਖੋ ਬੇਟਾ, ਜੇ ਜਾਂ ਜੇ ਤਾਂ ਜੇ ਟਾਈਮ ਹੈਗਾ ਤਾਂ ਦੋਨੋਂ ਹੀ ਸਵਾਲ ਤੁਸੀਂ ਨੇ ਸੋਲਵ ਕਰਨੇ ਨੇ, ਇੱਕ ਨਾ ਕਰਕੇ ਆਈਓ, ਕਈ ਵਾਰ ਇੱਕ ਗਲਤ ਹੋ ਜਾਂਦਾ। ਆਇਤ ਦੀ ਲੰਬਾਈ ਤੇ ਚੌੜਾਈ ਦਿੱਤੀ ਵੀ ਆਪਣੇ ਕੋਲੇ, ਕੀ ਪੁੱਛਿਆ? ਖੇਤਰਫਲ। ਲੈਂਥ ਇੰਨੀ ਹੈ, ਵਿਡਥ ਇੰਨੀ ਹੈ, ਏਰੀਆ। ਏਰੀਆ ਆਪਾਂ ਨੂੰ ਪਤਾ ਕਿਹਦੇ ਬਰਾਬਰ ਹੁੰਦਾ ਹੈ? ਲੈਂਥ ਇਨਟੂ ਬ੍ਰੈਡਥ, ਲੰਬਾਈ ਗੁਣਾ ਚੌੜਾਈ। ਲੰਬਾਈ ਹੈਗੀ 8.5, ਚੌੜਾਈ ਹੈਗੀ 5.7, ਤੇ ਜੇ ਗੁਣਾ ਕਰ ਦਈਏ ਕਿੰਨਾ ਜੋ? 48.45। ਮਗਰ ਜ਼ਰੂਰ ਲਾ ਦਿਓ ਸੈਂਟੀਮੀਟਰ ਦੀ ਘਾਤ 2, ਕਿਉਂਕਿ 4 ਨੰਬਰ ਦਾ ਸਵਾਲ ਹੈ ਤੇ ਲਾਈਨ 1 ਦੇ ਵਿੱਚ ਹੀ ਸੋਲਵ ਹੋਈ ਜਾਂਦਾ, ਸੋ ਥੋੜਾ ਲਿਖਣਾ ਪੈਣਾ ਆਪਾਂ ਨੂੰ। ਠੀਕ ਹੈ ਬੇਟਾ, ਸਕਰੀਨਸ਼ਾਟ ਲੈ ਲਿਆ ਕਰੋ। ਹੇਠ ਦਿੱਤੇ ਚਿੱਤਰ ਵਿੱਚ ਸਮਾਨਾਂਤਰ ਰੇਖਾਵਾਂ ਦਿੱਤੀਆਂ ਗਈਆਂ ਨੇ, ਅਗਿਆਤ ਕੋਣਾਂ ਦਾ ਮੁੱਲ ਪਤਾ ਕਰਨਾ। ਬੜਾ ਸੌਖਾ ਹੈ। ਦੇਖੋ, ਆਹ ਕੋਣ ਕਿੰਨੇ ਦਾ? 80 ਦਾ ਦੇ ਰੱਖਿਆ ਆਪਾਂ ਨੂੰ, ਦੇ ਰੱਖਿਆ ਨਾ, ਤਾਂ ਇਹ ਕੋਣ ਕਿੰਨੇ ਦਾ ਹੋਊਗਾ? ਬਰਾਬਰ ਹੈ 80 ਡਿਗਰੀ। ਕਿਉਂ? ਕਿਉਂਕਿ ਬੇਟਾ ਇਹਨਾਂ ਨੂੰ ਬੋਲਦੇ ਆ ਸੰਗਤ ਕੋਣ। ਜਦੋਂ ਐਵੇਂ ਦੋ ਲਾਈਨਾਂ ਕੱਟਦੀਆਂ ਨੇ ਤਾਂ ਦੋਨੇ ਕੋਣ ਕਿਹੜੇ ਹੁੰਦੇ ਨੇ? ਸੰਗਤ ਕੋਣ, ਜਿਨ੍ਹਾਂ ਨੂੰ ਅੰਗਰੇਜ਼ੀ 'ਚ ਆਪਾਂ ਬੋਲਦੇ ਕੋਰਸਪੋਂਡਿੰਗ ਐਂਗਲ। ਇੱਕੋ ਪਾਸੇ ਦੇ ਕੋਣ ਨੇ, ਕੋਰਸਪੋਂਡਿੰਗ ਐਂਗਲ ਕੀ ਹੁੰਦੇ ਨੇ? ਆਪਸ 'ਚ ਬਰਾਬਰ ਹੁੰਦੇ ਨੇ। ਉਸ ਤੋਂ ਬਾਅਦ ਹੁਣ ਆਪਣੇ ਕੋਲੇ C ਦੀ ਵੈਲਿਊ ਕੱਢੀਏ। C ਦਾ ਮੁੱਲ ਵੀ 80 ਹੋ ਗਿਆ। ਕਿਉਂ? ਕਿਉਂਕਿ ਜਦੋਂ ਦੋ ਲਾਈਨਾਂ ਕੱਟਦੀਆਂ ਨੇ ਤਾਂ ਆਮੋ ਸਾਹਮਣੇ ਕੋਣ ਕੀ ਹੁੰਦੇ ਨੇ? ਬਰਾਬਰ। ਇਹਨੂੰ ਪੰਜਾਬੀ 'ਚ ਆਪਾਂ ਬੋਲਦੇ ਹਾਂ ਸਿਖਰ ਸਨਮੁਖ ਕੋਣ, ਸਿਖਰ ਸਨਮੁਖ ਕੋਣ, vertical opposite angle, vertical opposite angle। ਤਾਂ ਕਿਹੜਾ ਬਚ ਗਿਆ? B। ਹੁਣ ਤੇ B ਕਿਹਦੇ ਬਰਾਬਰ ਹੈ? A ਦੇ। ਬਿਲਕੁਲ ਉਹੀ ਫਾਰਮੂਲਾ, ਇਹ ਵੀ ਹੋ ਗਿਆ 80। ਕਾਰਨ ਕੀ? ਇਹਦਾ ਵੀ ਸੇਮ ਹੈ, ਸਿਖਰ ਸਨਮੁਖ ਕੋਣ, ਸਿਖਰ ਸਨਮੁਖ ਕੋਣ, ਵਰਟੀਕਲ ਆਪੋਜ਼ਿਟ ਐਂਗਲ। ਠੀਕ ਹੈ ਬੇਟਾ, ਦੇਖੋ ਇਹਦੀ ਮਦਦ ਨਾਲ ਪਹਿਲਾਂ ਮੈਂ ਇਹ ਕੱਢ ਲਿਆ, 80 ਦਾ ਹੋ ਗਿਆ। C ਇਹਦੇ ਸਾਹਮਣੇ ਹੀ ਹੈ ਤਾਂ ਇਹ ਵੀ 80 ਦਾ ਹੋ ਗਿਆ। B ਕਿਹਦੇ ਸਾਹਮਣੇ ਹੈ? A ਦੇ ਸਾਹਮਣੇ, ਤਾਂ ਇਹ ਵੀ 80 ਡਿਗਰੀ ਦਾ ਹੋ ਗਿਆ। ਤਾਂ ਇਹਦਾ ਮਤਲਬ A, B, C ਤਿੰਨੋਂ ਕਿਹਦੇ ਬਰਾਬਰ ਨੇ? 80 80 ਦੇ। ਕੱਲਾ ਕੱਲਾ ਆਪਾਂ ਤੁਸੀਂ ਦਿੱਤਾ। ਅਗਲੇ ਸਵਾਲ 'ਚ ਇਹਨਾਂ ਨੇ ਪੁੱਛਿਆ X ਤੇ Y ਦਾ ਮੁੱਲ। ਬੜਾ ਸੌਖਾ ਹੈ। ਦੇਖੋ, X ਕਿਹਦੇ ਸਾਹਮਣੇ ਹੈ? 100 ਦੇ, ਤਾਂ ਬਰਾਬਰ ਹੈ। Y ਕਿਹਦੇ ਸਾਹਮਣੇ ਹੈ? 80 ਦੇ। ਤੇ ਦੋਨਾਂ ਦੀ ਇੱਕੋ ਹੀ ਕਾਰਨ ਹੈ, ਸਿਖਰ ਸਨਮੁਖ ਕੋਣ। ਉਹਦੇ ਨਾਲੋਂ ਵੀ ਜ਼ਿਆਦਾ ਸੌਖਾ ਇੱਕ ਲਾਈਨ 'ਚ ਹੀ ਹੋ ਗਿਆ। ਅੰਗਰੇਜ਼ੀ 'ਚ ਬੋਲਦੇ vertical opposite angle, vertical opposite angle. The ratio of angles of a triangle is 3 ratio 4 ratio 5. Find the measure of each angle of a triangle. ਦੇਖੋ ਬੇਟਾ, ਜਦੋਂ ਆਪਾਂ ਨੂੰ ਤਿਕੋਣਾਂ ਦਾ ਅਨੁਪਾਤ ਦਿੱਤਾ ਹੈ ਤਾਂ ਆਪਾਂ ਇੱਕ ਲਾਈਨ ਲਿਖਣੀ ਤੇ ਮੰਨ ਲਓ ਕੋਣ, ਜਿੰਨਾ ਜਿੰਨਾ ਲਿਖਿਆ ਓਨਾ ਓਨਾ ਲਿਖਣਾ ਹੀ ਲਿਖਣਾ, ਨਾਲ ਬਸ x ਲਿਖ ਦੇਣੀ ਹੈ। 3 ਰੇਸ਼ੋ 4 ਰੇਸ਼ੋ 5 ਲਿਖਿਆ ਸੀ, 3 4 5 ਮੈਂ ਲਿਖਤਾ, ਬਸ ਨਾਲ ਕੀ ਲਾਤੀ x, ਇੰਨਾ ਹੀ ਕੰਮ ਹੈ। ਹੁਣ ਤਿੰਨੋਂ ਕੀ ਨੇ? ਤਿਕੋਣ ਦੇ ਕੋਣ ਨੇ, ਤਾਂ ਤਿੰਨਾਂ ਦਾ ਜੋੜ ਕਿੰਨਾ ਹੋਊਗਾ? ਬੋਲੋ, 180। ਇਸ ਲਈ 3x ਜੋੜ 4x ਜੋੜ 5x ਬਰਾਬਰ 180। 3 ਤੇ 4 7 ਤੇ 5 12x ਬਰਾਬਰ 180। ਤਾਂ x ਬਰਾਬਰ ਅੱਗੇ 180 ਵੰਡੇ 12, 180 ਨੂੰ 12 ਦੇ ਵੰਡੇ ਕਿੰਨਾ ਹੁੰਦਾ? 15। ਤਾਂ ਇਸ ਲਈ ਕੋਣ ਕਿੰਨੇ ਕਿੰਨੇ ਹੋ ਗਏ? ਕੋਣ ਪੁੱਛਿਆ, ਪਹਿਲਾ ਕੋਣ ਕਿੰਨਾ ਸੀ? ਦੇਖੋ, ਮੈਂ ਪਰਪਲ ਕਲਰ ਨਾਲ ਸਰਕਲ ਲਾਇਆ, 3x, ਤਾਂ 3 5 3 ਗੁਣਾ 15 45। ਦੂਜਾ ਕਿੰਨਾ ਸੀ? 4x, 15 ਚੌਕੇ 60। ਤਾਂ ਤੀਜਾ 5x, 15 5 75। ਤਾਂ ਇਹ ਆ ਗਿਆ ਆਪਣੇ ਕੋਲੇ ਉੱਤਰ। ਵੈਰੀ ਈਜੀ ਨਾ? ਠੀਕ ਹੈ, ਚਲੋ ਆਪਾਂ ਹੁਣ ਅੱਗੇ ਚੱਲੀਏ। 11ਵਾਂ ਸਵਾਲ ਆਪਣੇ ਕੋਲੇ, ਇਹਦੇ ਵਿੱਚ ਵੀ ਜਾਂਗੀ। 32 ਵਿਦਿਆਰਥੀਆਂ ਵਿੱਚੋਂ 8 ਗੈਰ ਹਾਜ਼ਰ ਨੇ, ਕਿੰਨੇ ਪ੍ਰਤੀਸ਼ਤ ਵਿਦਿਆਰਥੀ ਗੈਰ ਹਾਜ਼ਰ ਹਨ? ਇਹ ਬੜਾ ਧਿਆਨ ਦੇਣ ਵਾਲਾ, ਕਈ ਵਾਰੀ ਬੇਟਾ ਇੱਥੇ ਹਾਜ਼ਰ ਪੁੱਛ ਲੈਂਦੇ ਨੇ, ਤਾਂ ਉਹਨੂੰ ਆਪਾਂ ਬੜਾ ਧਿਆਨ ਨਾਲ ਦੇਖਣਾ ਵੀ ਹਾਜ਼ਰ ਪੁੱਛਿਆ ਕਿ ਗੈਰ ਹਾਜ਼ਰ ਪੁੱਛਿਆ। ਦਿੱਤੇ ਵੀ ਗੈਰ ਹਾਜ਼ਰ ਨੇ ਤੇ ਪੁੱਛੇ ਵੀ ਗੈਰ ਹਾਜ਼ਰ ਨੇ, ਬੜਾ ਹੀ ਸੌਖਾ ਕਰਤਾ। ਠੀਕ ਹੈ। ਲਓ ਜੀ, ਅੰਗਰੇਜ਼ੀ 'ਚ ਇਹਨਾਂ ਨੇ ਗਲਤ ਕਰ ਰੱਖਿਆ, 8 are absent in class. So Angrezi medium ਤੇ ਪੰਜਾਬੀ ਮੀਡੀਅਮ 'ਚ ਆਨਸਰ ਵੱਖੋ ਵੱਖਰਾ ਆਊਗਾ। ਪਹਿਲਾਂ ਆਪਾਂ ਪੰਜਾਬੀ ਮੀਡੀਅਮ ਦਾ ਕਰਾ ਦਈਏ। 8 ਗੈਰ ਹਾਜ਼ਰ ਨੇ ਤੇ ਗੈਰ ਹਾਜ਼ਰ ਪ੍ਰਤੀਸ਼ਤ ਪੁੱਛਿਆ। ਗੈਰ ਹਾਜ਼ਰ ਕਿੰਨੇ ਨੇ? 8। ਕੁੱਲ ਕਿੰਨੇ ਨੇ? 32। ਤਾਂ ਪ੍ਰਤੀਸ਼ਤ ਕਿੰਨੇ ਹੋ ਗਈ? ਗੈਰ ਹਾਜ਼ਰ ਪ੍ਰਤੀਸ਼ਤ 8 ਵੰਡੇ 32, ਕਿਉਂਕਿ ਜਿੰਨੇ ਗੈਰ ਹਾਜ਼ਰ ਨੇ ਉੱਪਰ, ਜਿੰਨੇ ਕੁੱਲ ਨੇ ਓਨੇ ਨੀਚੇ। ਪ੍ਰਤੀਸ਼ਤ ਕੱਢਣਾ ਤਾਂ ਗੁਣਾ 100। 8 ਏਕਮ 8, 8 ਚੌਕਾ 32, 4 ਏਕਮ 4, 25 ਚੌਕਾ 100। ਤਾਂ ਜਿਹੜੇ ਪੰਜਾਬੀ ਮੀਡੀਅਮ ਵਾਲੇ ਬੱਚੇ ਸੀ, ਉਹਨਾਂ ਨੇ ਕੱਢ ਕੇ ਆਉਣਾ 25%।
ਤੁਸੀਂ ਕਹੋ ਅੰਗਰੇਜ਼ੀ ਵਾਲਾ ਦਾ ਕੀ ਫਰਕ ਹੈ, ਉਹ ਤੁਹਾਨੂੰ ਦੱਸਦੇ ਹਾਂ। ਹੁਣ ਆਪਾਂ ਅੱਗੇ ਚੱਲਦੇ ਹਾਂ। ਹੁਣ ਲਿਖਿਆ 8 ਆਰ ਐਬਸੈਂਟ, ਸੇਮ ਹੀ ਹੈ, ਠੀਕ ਹੈ। ਅੰਗਰੇਜ਼ੀ ਮੀਡੀਅਮ ਵੀ ਸੇਮ ਹੀ ਆਊ, ਕਿਉਂਕਿ ਐਬਸੈਂਟ ਦਾ ਮਤਲਬ ਵੀ ਕੀ ਹੁੰਦਾ? 11,000। ਤੇ ਪਰਸੈਂਟੇਜ ਵੀ ਐਬਸੈਂਟ 'ਚ ਪੁੱਛਿਆ, ਐਬਸੈਂਟ ਪਰਸੈਂਟੇਜ ਮਤਲਬ ਕਿ ਕਿਤੇ ਪ੍ਰੈਜ਼ੈਂਟ ਲਿਖਿਆ 8 ਬਟੇ 32 ਗੁਣਾ 100, ਬਿਲਕੁਲ ਉਸੇ ਤਰੀਕੇ ਨਾਲ ਇਹਦਾ ਵੀ ਆਨਸਰ ਆ ਜਾਊਗਾ 25%। ਜੇ ਐਬਸੈਂਟ ਦੀ ਕਿਤੇ ਪ੍ਰੈਜ਼ੈਂਟ ਸ਼ਬਦ ਪਾ ਦਿੰਦੇ ਵੀ ਪ੍ਰੈਜ਼ੈਂਟ 8 ਨੇ, ਫਿਰ ਆਪਾਂ ਨੂੰ ਪਹਿਲਾਂ ਐਬਸੈਂਟ ਲੱਭਣਾ ਪੈਣਾ ਸੀ। ਐਬਸੈਂਟ ਕਿੰਨੇ ਹੋ ਜਾਂਦੇ ਫਿਰ? 24। ਫਿਰ ਆਪਾਂ 24 ਬਟੇ 32 ਗੁਣਾ 100 ਕਰਦੇ, ਠੀਕ ਹੈ। ਇੱਥੇ ਕੋਈ ਫਰਕ ਨਹੀਂ ਸੀ। ਅਗਲਾ ਸਵਾਲ ਹੈ, A shopkeeper bought an item for ₹150। ਦੁਕਾਨਦਾਰ ਨੇ 150 ਰੁਪਏ ਦੀ ਇੱਕ ਕਿਤਾਬ ਖਰੀਦੀ ਜਾਂ ਕੋਈ ਵਸਤੂ ਖਰੀਦੀ ਤੇ ਉਹਨੂੰ ਕਿੰਨੇ ਪਰਸੈਂਟ ਲਾਭ ਤੇ ਵੇਚਤਾ? 12% ਤੇ। Sold it at a profit 12%। Find out the selling price. ਵੇਚ ਮੁੱਲ ਕੱਢਣਾ। ਪਹਿਲਾਂ ਲਾਭ ਹੀ ਕੱਢ ਲਓ। ਲਾਭ ਬਰਾਬਰ ਤੇ ਲਾਭ ਪ੍ਰਤੀਸ਼ਤ ਕਿੰਨਾ ਦਿੱਤਾ? 12। 12 ਕਿੰਨੇ ਮਗਰ ਦਿੱਤਾ? 100 ਮਗਰ। ਤੇ ਆਪਣੇ ਕੋਲ ਕਿਤਾਬ ਹੈ ਕਿੰਨੇ ਦੀ? 150 ਦੀ ਵਸਤੂ, ਸੌਰੀ। ਤਾਂ ਕੱਟ ਦੋ, 0 ਨਾਲ 0 ਕੱਟ ਗਿਆ, 2 ਤੇ ਕੱਟਿਆ 6, 2 ਤੇ ਕੱਟਿਆ 5, 5 ਏਕਮ 5, 5 ਤੀਏ 15। ਤਾਂ ਉਰੇ ਕਿੰਨਾ ਬਚ ਗਿਆ? 6। ਉਰੇ ਕਿੰਨਾ ਬਚ ਗਿਆ? 3। 6 ਤੀਏ 18 ਰੁਪਏ। ਤਾਂ ਲਾਭ ਕਿੰਨਾ ਹੋ ਗਿਆ? 18 ਰੁਪਏ। ਤਾਂ ਵੇਚ ਮੁੱਲ, ਸੈਲਿੰਗ ਪ੍ਰਾਈਸ, ਸੈਲਿੰਗ ਪ੍ਰਾਈਸ ਕਿਵੇਂ ਨਿਕਲੂਗੀ? ਖਰੀਦ ਮੁੱਲ ਵਿੱਚ ਕੀ ਜੁੜ ਗਿਆ? ਲਾਭ। ਖਰੀਦੀ ਕਿੰਨੇ ਦੀ ਸੀ? 150 ਦੀ। ਲਾਭ ਕਿੰਨਾ ਹੋ ਗਿਆ? 18। ਜੁੜ ਕੇ ਕਿੰਨਾ ਆ ਗਿਆ? 168 ਰੁਪਏ। ਪਹਿਲਾਂ ਬੇਟਾ ਲਾਭ ਕੱਢ ਲੈਣਾ, ਲਾਭ ਕੱਢ ਕੇ ਉਹਨੂੰ ਖਰੀਦ ਮੁੱਲ ਦੇ ਵਿੱਚ ਤੁਸੀਂ ਨੇ ਜੋੜ ਦੇਣਾ, ਤੁਹਾਡਾ ਕੀ ਆ ਜਾਊਗਾ? ਆਨਸਰ ਆ ਜਾਊਗਾ। ਕਲੀਅਰ ਹੈ ਬੇਟਾ? ਚੱਲੀਏ ਅੱਗੇ। ਲਓ ਜੀ, 12ਵਾਂ ਸਵਾਲ ਆਪਣੇ ਕੋਲੇ, ਵਿਅੰਜਕ 12xy plus 7x ਦੀ 2। ਇਹਨੂੰ ਆਪਾਂ ਨੇ ਪਹਿਲਾਂ ਇਹਨਾਂ ਦੇ ਗੁਣਨਖੰਡਾਂ ਨੂੰ ਪਛਾਣਨਾ ਹੈ। Identify the terms and their factor. ਦੋ 'ਚ ਦੋ ਰਕਮਾਂ ਨੇ, ਇੱਕ ਤਾਂ 12xy ਹੈ, ਦੂਜੀ ਕਿਹੜੀ ਹੈ? 7x ਦੀ 2। 12xy, 2 ਦੂਣੀ 4, 4 ਤੀਏ 12। ਫਿਰ ਕੀ? ਇੱਕ x ਹੈ, ਇੱਕ y ਹੈ। 7 7 ਹੀ ਹੁੰਦਾ, x ਗੁਣਾ x। ਇਹ ਪਹਿਲਾਂ ਤੁਸੀਂ ਲਿਖ ਲੈਣਾ। ਇਸ ਤੋਂ ਬਾਅਦ ਇਹਦਾ ਕੀ ਬਣਾਉਣਾ? ਇੱਕ ਟਰੀ ਬਣਾਉਣਾ, ਦਰਖਤ ਚਿੱਤਰ ਬਣਾਉਣਾ। ਨੋਟ ਕਰ ਲਿਆ? ਲਓ ਜੀ, ਦਰਖਤ ਚਿੱਤਰ ਬਣਾਈਏ। 12xy plus 7x ਦਾ ਸਕੁਅਰ।
12xy, ਵਿਚਾਲੇ ਕੀ ਹੈ? ਜੋੜ 7x ਦੀ 2। ਇਹ ਜੋੜ ਤੁਸੀਂ ਵਿਚਾਲੇ ਲਿਖ ਦੇਣਾਗਾ। ਉਦੋਂ ਬਾਅਦ ਚੋਂ ਇਹਨਾਂ ਦੇ ਅੱਗੇ ਫੈਕਟਰ ਬਣਾਉਣੇ ਨੇ। ਤਾਂ ਨੀਚੇ ਲਿਖ ਦੇਣਾ ਪਹਿਲਾਂ 2, ਫਿਰ 2, ਫਿਰ 3, ਫਿਰ x, ਫਿਰ y। ਇਹਦੇ ਨੀਚੇ ਵੀ ਇਸ ਤਰ੍ਹਾਂ ਹੀ 7 x x। ਬਸ ਇੱਦਾਂ ਤੁਸੀਂ ਇੱਕ ਦਰਖਤ ਬਣਾ ਦੇਣਾ ਹੈ। ਦਰਖਤ ਕਹਿ ਲਓ ਜਾਂ ਟਰੀ ਕਹਿ ਲਓ, ਕੁਛ ਵੀ ਕਹਿ ਲਓ, ਡਾਇਗਰਾਮ ਬਣ ਗਈ ਆਪਣੀ। ਸਕਰੀਨਸ਼ਾਟ ਲੈ ਲੈਣਾ ਤੇ ਤੁਹਾਡਾ ਕੀ ਆ ਗਿਆ? ਆਨਸਰ ਆ ਗਿਆ। ਉਸ ਤੋਂ ਅਗਲਾ ਸਵਾਲ ਹੈ, ਅਸੈਂਡਿੰਗ ਆਰਡਰ ਲਿਖਣਾ ਹੈ ਵਾਧੇ ਕ੍ਰਮ ਦੇ ਵਿੱਚ। ਵਾਧੇ ਕ੍ਰਮ ਦਾ ਮਤਲਬ ਪਹਿਲਾਂ ਸਭ ਤੋਂ ਛੋਟੀ, ਫਿਰ ਉਸ ਤੋਂ ਵੱਡੀ, ਫਿਰ ਉਸ ਤੋਂ ਵੱਡੀ। ਧਿਆਨ ਰੱਖਣਾ ਇੱਥੇ ਘਟਾਓ ਦੇ ਵਿੱਚ ਨੇ ਤੇ ਘਟਾਓ ਦੇ ਵਿੱਚ ਉਲਟਾ ਹੁੰਦਾ ਹੈ। ਜੋ ਲੱਗਦਾ ਹੁੰਦਾ ਦੇਖਣ ਨੂੰ ਵੱਡੀ ਹੈ, ਉਹ ਛੋਟੀ ਹੁੰਦੀ ਹੈ। ਐਕਚੁਅਲ 'ਚ ਜਿਹੜੀ ਛੋਟੀ ਲੱਗਦੀ ਉਹ ਵੱਡੀ ਹੁੰਦੀ ਹੈ। ਤਾਂ ਪਹਿਲਾਂ ਆਪਾਂ ਕੀ ਲਿਖਾਂਗੇ? ਸਭ ਤੋਂ ਛੋਟੀ ਘਟਾਓ 5/6, ਫਿਰ ਉਸ ਤੋਂ ਵੱਡੀ ਘਟਾਓ 4/6, ਫਿਰ ਉਸ ਤੋਂ ਵੱਡੀ ਘਟਾਓ 3/6, ਫਿਰ ਘਟਾਓ 1/6। ਤਾਂ ਸਭ ਤੋਂ ਬਾਅਦ ਐਂਡ ਤੇ ਤੁਸੀਂ ਲਿਖਣੇ ਘਟਾਓ 1/6। ਤੁਸੀਂ ਕਹੋਗੇ ਵੀ ਸਰ ਦੇਖਿਆ ਨਹੀਂ ਆਪਾਂ, ਬਰਾਬਰ ਨਹੀਂ ਕਰਕੇ ਦੇਖਿਆ। ਕਿਉਂ ਨਹੀਂ ਕੀਤਾ ਆਪਾਂ? ਕਿਉਂਕਿ ਸਭ ਦਾ ਜਿਹੜਾ ਹਰ ਹੈ, ਡਿਨੋਮੀਨੇਟਰ, ਉਹ ਸੇਮ ਹੈ। ਇਸ ਕਰਕੇ ਕੇਵਲ ਆਪਾਂ ਨੇ ਕੀ ਦੇਖਿਆ ਇਹਦੇ ਵਿੱਚ? ਅੰਸ਼ ਦੇਖਿਆ। ਕੀ ਦੇਖਿਆ? ਇਕੱਲਾ ਅੰਸ਼। ਸੋ ਧਿਆਨ ਰੱਖਣਾ, ਬੜਾ ਹੀ ਸੌਖਾ ਸਵਾਲ ਸੀ। ਇਸ ਤੋਂ ਬਾਅਦ ਆਪਾਂ ਅਗਲੇ ਪਾਰਟ ਦੇ ਵਿੱਚ, ਯਾਨੀ ਕਿ ਤੀਜੇ ਪਾਰਟ ਦੇ ਵਿੱਚ ਆਪਾਂ 6-6 ਨੰਬਰ ਵਾਲੇ ਸਵਾਲ ਕਰਾਂਗੇ। ਉਹਦੇ ਲਈ ਤੁਸੀਂ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰਕੇ ਰੱਖੋ, ਕਿਉਂਕਿ ਜਲਦੀ ਹੀ ਆਪਾਂ ਵੀਡੀਓ ਵੀ ਪਾ ਦਾਂਗੇ। Thank you ਬੇਟਾ ਫॉर ਵਾਚਿੰਗ।